ਜਦੋਂ ਇਸ ਤਰ੍ਹਾਂ ਮਾਈਂਡ ਸੈੱਟ ਕਰਕੇ ਪੜ੍ਹੋਗੇ ਨਾ, ਅਸੀਂ ਪੜ੍ਹਦੇ ਬੜਾ ਓਪਰੇ ਮਨ ਦੇ ਨਾਲ, ਅਸੀਂ ਚਿੱਤ ਚਰਣੀ ਦਾ ਸਿੱਧਾ ਸਿੱਧਾ ਅਰਥ ਕਰ ਜਾਂਦੇ, ਰੱਬ ਦੇ ਚਰਨਾਂ ਦੇ ਨਾਲ ਚਿੱਤ ਲਾਉਣਾ ਹੈ। ਰੱਬ ਦੇ ਫਿਰ ਚਰਨ ਕਿੱਦਾਂ ਲੱਭਾਂਗੇ? ਅਸੀਂ ਤੇ ਆਪਣੇ ਵਰਗੇ ਹੀ ਇਹ ਦਸਾਂ ਉਂਗਲੀਆਂ ਵਾਲੇ ਦੋ ਪੈਰ ਜਿਹੜੇ ਪੰਜ ਪੰਜ ਉਂਗਲੀਆਂ ਵਾਲੇ, ਇਸ ਤਰ੍ਹਾਂ ਦੇ ਹੀ ਰੱਬ ਦੇ ਵੀ ਫਿਰ ਪੈਰ ਸਮਝ ਲਵਾਂਗੇ। ਤੇ ਫਿਰ ਸਾਨੂੰ ਇਹ ਵੀ ਮੰਨਣਾ ਪਊਗਾ ਕਿ ਰੱਬ ਆਪਣੇ ਪੈਰਾਂ ਨਾਲ ਤੁਰ ਕੇ ਕਿਤੇ ਜਾਂਦਾ ਵੀ ਹੋਊ, ਕਿਉਂਕਿ ਉਸ ਤਰ੍ਹਾਂ ਤੇ ਪੈਰ ਰੱਖਣ ਦਾ ਕੋਈ ਫਾਇਦਾ ਨਹੀਂ ਨਾ। ਤੇ ਜੇ ਰੱਬ ਆਪਣੇ ਪੈਰਾਂ ਨਾਲ ਤੁਰ ਕੇ ਕਿਤੇ ਜਾਂਦਾ ਹੋਊ ਤੇ ਜਿੱਥੇ ਜਾਂਦਾ ਉੱਥੇ ਪਹਿਲਾਂ ਮੌਜੂਦ ਨਹੀਂ ਹੈ। ਜੇ ਉਹ ਸਰਬ ਵਿਆਪੀ ਸਾਰੇ ਥਾਵਾਂ ਤੇ ਪਹਿਲਾਂ ਹੀ ਮੌਜੂਦ ਹੈ ਤੇ ਉਸ ਨੂੰ ਤੁਰਨ ਫਿਰਨ ਵਾਸਤੇ ਤਾਂ ਪੈਰ ਨਹੀਂ ਚਾਹੀਦੇ। ਫਿਰ ਸਾਨੂੰ ਘੱਟੋ ਘੱਟ ਆਪਣੇ ਮਨ ਦੇ ਵਿੱਚੋਂ ਇਸ ਗੱਲ ਨੂੰ ਤੇ ਬਾਹਰ ਕੱਢ ਦੇਣਾ ਚਾਹੀਦਾ ਕਿ ਰੱਬ ਦੇ ਚਰਨ ਤੁਰਨ ਫਿਰਨ ਵਾਲੇ ਚਰਨ ਨਹੀਂ ਹਨ। ਕਿਹੜੇ ਚਰਨ ਨੇ? ਸਤਿਗੁਰੂ ਆਖਦੇ ਨੇ ਕਿ ਪ੍ਰਮਾਤਮਾ ਦੇ ਚਰਨ ਹਰ ਹਰ ਚਰਨ ਹਿਰਦੈ ਉਰ ਧਾਰੇ। ਉਸ ਦੇ ਚਰਨ ਸਿਮਰਨ ਰੂਪੀ ਨੇ, ਹਰ ਹਰ ਵਾਹਿਗੁਰੂ ਵਾਹਿਗੁਰੂ ਰਾਮ ਰਾਮ, ਇਹ ਪ੍ਰਮਾਤਮਾ ਦੇ ਚਰਨ ਨੇ। ਹੁਣ ਸਤਿਗੁਰਾਂ ਨੇ ਇੱਥੇ ਬਾਣੀ ਵਿੱਚ ਆਖਿਆ ਕਿ ਚਿੱਤ ਲਾਏ ਹਰ ਚਰਣੀ। ਆਪਣਾ ਚਿੱਤ ਕਿੱਥੇ ਲਾਉਣਾ? ਸਿਮਰਨ ਦੇ ਵਿੱਚ, ਵਾਹਿਗੁਰੂ ਵਾਹਿਗੁਰੂ ਦੇ ਜਾਪ ਵਿੱਚ, ਰਾਮ ਰਾਮ ਦੇ ਜਾਪ ਦੇ ਵਿੱਚ। ਤੇ ਇੰਨੇ ਦੇ ਉੱਤੇ ਨਹੀਂ ਟਿਕ ਜਾਣਾ, ਕਿਉਂਕਿ ਅਸੀਂ ਅੱਧਾ ਪੈਕੇਜ ਲੈਨੇ ਗੁਰਮਤਿ ਦਾ ਤੇ ਅੱਧਾ ਪੈਕੇਜ ਅਸੀਂ ਰਹਿਣ ਦਿੰਨੇ। ਇੱਥੇ ਪੂਰਾ ਪੈਕੇਜ ਲੈਣਾ ਹੈ। ਤੇ ਸਤਿਗੁਰਾਂ ਨੇ ਇੱਕ ਤੁਕ ਦੇ ਵਿੱਚ ਹੀ ਪੂਰੀ ਦੀ ਪੂਰੀ ਗੁਰਮਤਿ ਸਮਝਾ ਦਿੱਤੀ। ਭੈ ਭਾਏ ਭਗਤ ਤਰ ਭਵਜਲ ਮਨਾ, ਚਿੱਤ ਲਾਏ ਹਰ ਚਰਣੀ। ਹਰੀ ਦੇ ਚਰਨਾਂ ਦੇ ਵਿੱਚ ਚਿੱਤ ਲਾਉਣਾ ਹੈ, ਨਾਮ ਸਿਮਰਨ ਤਾਂ ਜ਼ਰੂਰ ਕਰਨਾ ਹੈ, ਪਰ ਕਿਵੇਂ? ਭੈ ਭਾਏ ਭਗਤ, ਇਹ ਭਗਤੀ ਕਿਹੜੀ ਹੈ? ਭੈ ਤੇ ਭਾਏ, ਭਾਏ ਕਹਿੰਦੇ ਨੇ ਪ੍ਰੇਮ ਤੇ ਭੈ ਕਹਿੰਦੇ ਨੇ ਅਦਬ, ਡਰ ਦੇ ਵਿੱਚ ਰਹਿਣਾ, ਭਾਵ ਕਿ ਮਰਿਆਦਾ ਦੇ ਵਿੱਚ ਰਹਿਣਾ। ਐ ਮਨਾ ਤੂੰ ਸਿਮਰਨ ਕਰ ਤੇ ਮਰਿਆਦਾ ਦੇ ਵਿੱਚ ਰਹਿ।